ਹਾਂਜੀ, ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਹੈ ਆਪਣੇ YouTube channel Chahal Vlogs ਤੇ। ਹੋਰ ਸਾਰੇ ਤੁਸੀਂ ਕਿਵੇਂ ਹੋ? ਜੋ ਵੀ ਆਪਣੇ ਚੈਨਲ ਤੇ ਪਹਿਲੀ ਵਾਰ ਨੇ ਤਾਂ ਪਲੀਜ਼ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਬਲੌਗ ਨੂੰ ਕਰਿਓ ਜੀ ਫੁੱਲ ਵਾਚ। ਟਾਈਮ ਹੈ ਜੀ ਦੁਪਹਿਰ ਦੇ ਢਾਈ ਵੱਜ ਗਏ ਆ ਤੇ ਹੁਣ ਆਪਾਂ ਜਿਹੜੇ ਵਲੌਗ ਦੀ ਸਟਾਰਟਿੰਗ ਕਰਨ ਲੱਗੀ ਸੀ, ਕਿਉਂਕਿ ਹੁਣ ਆਪਣੀ ਡਿਊਟੀ ਹੈ ਜਿਹੜੀ ਢਾਈ ਵਾਲੀ ਚਾਹ ਤੇ, ਕਿਉਂਕਿ ਡੇਢ ਕੁ ਵਜੇ ਆ ਜਾਂਦੇ ਹੁੰਦੇ ਆ। ਅੱਗੇ ਤਾਂ ਚਾਹ ਲੇਟ ਹੀ ਹੁੰਦੀ ਸੀ, ਸਾਢੇ ਤਿੰਨ ਪੌਣੇ ਚਾਰ। ਤੇ ਅੱਜ ਫਿਰ ਇਹਨਾਂ ਨੇ ਖੇਤ ਵਗੈਰਾ ਜਾਣਾ, ਕੋਈ ਕੰਮ ਧੰਦਾ, ਹੁਣੀ ਤਿੰਨ ਵਜੇ ਜਾਣਾ, ਤਾਂ ਕਰਕੇ ਫਿਰ ਕਹਿੰਦੇ ਚਾਹ ਬਣਾਓ। ਅੱਜ ਸੁੱਤੇ ਨਹੀਂ ਹੈਗੇ, ਯਾਨੀ ਕਿ ਕੁਛ ਸੂਟ ਵਗੈਰਾ ਵਰਕ ਕਰਾਉਣੇ ਦੇਣੇ ਸੀ ਹਨਾ, ਉੱਧਰ ਆਉਣ ਸਾਰ ਮੈਂ ਉੱਧਰ ਲੱਗ ਗਈ, ਆਪਾਂ ਨਾਪ ਵਗੈਰਾ ਦੇਣਾ ਸੀਗਾ, ਤਾਂ ਕਰਕੇ ਫਿਰ ਮੈਂ ਕਿਹਾ ਮੈਂ ਚਾਹ ਬਣਾ ਹੀ ਲਿਆਵਾਂ, ਰੋਟੀ ਪਾਣੀ ਖਾ ਕੇ ਫਿਰ ਘੰਟਾ ਘੜੀ ਰੈਸਟ ਕਰ ਲਾਂਗੇ ਚਾਰ ਵਜੇ ਤੱਕ, ਫਿਰ ਇਹ ਤੋਂ ਬਾਅਦ ਮਸ਼ੀਨ 'ਚ ਕੱਪੜੇ ਪਾਵਾਂਗੇ। ਤੇ ਬਾਕੀ ਅੱਜ ਬੱਚੇ ਪੂਰੇ ਖੁਸ਼ ਹੈ ਕਿਉਂਕਿ ਬੱਚਿਆਂ ਨੂੰ ਛੁੱਟੀਆਂ ਹੋ ਗਈਆਂ ਸਕੂਲ ਦੇ ਵਿੱਚੋਂ। ਕੱਲ੍ਹ ਸ਼ੁੱਕਰਵਾਰ ਦੀ ਛੁੱਟੀ ਹੈ ਤੇ ਸ਼ਨੀਵਾਰ ਨੂੰ ਹੈਗੀ ਹੈ ਜੀ ਬੱਚਿਆਂ ਦੀ ਪੀਟੀਐਮ, ਜਿਹੜੇ ਹਨਾ ਟੈਸਟ ਵਗੈਰਾ ਹੋਏ ਸੀ ਤੇ ਨਾਲੇ ਬੱਚਿਆਂ ਨੂੰ ਹੌਲੀਡੇਜ਼ ਹੋਮਵਰਕ ਹੈ ਜਿਹੜਾ ਦਿੱਤਾ ਜਾਊਗਾ, ਪੀਟੀਐਮ ਹੋਏਗੀ। ਲਓ ਜੀ, ਚਾਹ ਵਗੈਰਾ ਵੀ ਫਿੱਕੀ ਮਿੱਠੀ ਹੁੰਦੀ ਆ, ਅਸੀਂ ਮਿੱਠੀ ਪੀਂਦੇ ਹੁੰਦੇ ਆ ਚਾਹ, ਤੇ ਪਾਪਾ ਜੀ ਵਰਗਿਆਂ ਦੀ ਤੇ ਮੰਮੀ ਵਰਗਿਆਂ ਇਹਨਾਂ ਦੀ ਹੁੰਦੀ ਹੈਗੀ ਚਾਹ ਫਿੱਕੀ। ਆਪਾਂ ਆਪਦੀ ਚਾਹ 'ਚ ਮਿੱਠਾ ਪਾ ਲਿਆ, ਇਹਨਾਂ ਦੀ ਫਿੱਕੀ ਕੱਢਤੀ। ਫਿਰ ਆਪਾਂ ਚੱਲਦੇ ਅੰਦਰ, ਰੋਟੀ ਪਾਣੀ ਛਕਾਂਗੇ ਤੇ ਫਿਰ ਕਰਦੇ ਆਪਾਂ ਬਲੌਗ ਨੂੰ ਕੰਟੀਨਿਊ। ਲੋ ਜੀ, ਆਪਾਂ ਨੂੰ ਨਾ ਇਸ ਸੂਟਾਂ ਦੀ ਬਹੁਤ ਜ਼ਿਆਦਾ ਵੇਟ ਸੀਗੀ, ਕਿਉਂਕਿ ਇਹ ਸੂਟ ਵੀ ਆਪਣੇ ਰੈਡੀ ਰੈਡੀ ਕਰਨ ਦੇ ਲਈ ਦਿੱਤੇ ਹੋਏ ਸੀਗੇ। ਤੇ ਇਹ ਇੱਕ ਸੂਟ ਪਹਿਲਾਂ ਆਪਾਂ ਆਪਣਾ ਸੇਲ ਹੋ ਗਿਆ ਸੀ, ਤੇ ਉਸ ਭੈਣ ਨੇ ਦੁਬਾਰਾ ਇੱਕ ਸੂਟ ਦਾ ਹੋਰ ਆਰਡਰ ਦਿੱਤਾ ਸੀ, ਤਾਂ ਕਰਕੇ ਫਿਰ ਆਪਾਂ ਜਿਹੜੇ ਦੋ ਸੂਟ ਆ ਜਿਹੜੇ ਲਿਆ ਕੇ ਹਨਾ ਤੇ ਵਰਕ ਕਰਨ ਦੇ ਲਈ ਦਿੱਤੇ ਹੋਏ ਸੀ।
ਗ੍ਰੀਨ ਤੇ ਐਂਡ ਪਿੰਕ।
ਹੂੰ ਤੇ ਇਹ ਵਾਲਾ ਸੂਟ ਨਾ ਜਿਹੜਾ ਆਪਣਾ ਰੈਡੀ ਹੋ ਕੇ ਆ ਗਿਆ ਜੀ। ਇੱਕ ਸੂਟ ਤਾਂ ਪਲੀਜ਼ ਇਹਦੇ ਵਿੱਚੋਂ ਸੇਲ ਹੀ ਹੈ ਜੀ। ਆਹ ਵਾਲਾ ਸੂਟ ਹੈ ਜਿਹੜਾ, ਆਹ ਵਾਲਾ ਸੂਟ ਦਾ ਤੁਸੀਂ ਆਰਡਰ ਕਰ ਸਕਦੇ ਹੋ ਜੇਕਰ ਕਿਸੇ ਭੈਣ ਨੂੰ ਪਸੰਦ ਹੈ ਹਨਾ।
ਆ ਦੇਖੋ,
ਤੇ ਨੰਬਰ ਆਪਣਾ ਜੀ ਬਾਹਠ ਤਿੰਨ ਸੌ ਤਿਰਾਨਵੇਂ ਬਾਹਠ ਤਿੰਨ ਸੌ ਤਿਰਾਨਵੇਂ ਪੰਜਾਹ ਨੌ ਸੌ ਛਿਆਸੀ। ਪੁੱਤ ਧਿਆਨ ਨਾਲ ਕੈਮਰਾ ਫੜ ਲਾ, ਆਸੇ ਪਾਸੇ ਨਾ ਦੇਖਿਆ ਕਰ। ਇਹ ਸੂਟ ਹੈ ਜੀ ਜਿਹੜਾ ਖਾਦੀ ਕਾਟਨ ਦੇ ਉੱਪਰ ਹੈ ਜਿਹੜਾ ਤਿਆਰ ਕੀਤਾ ਗਿਆ। ਦੇਖੋ ਜੀ, ਇਹ ਵਾਲੀ ਜਿਹੜੀ ਵਰਕ ਹੈਗੀ ਆਹ ਵਾਲੀ ਚੌਵੀ ਇੰਚ ਤੱਕ ਹੈ ਜਿਹੜਾ ਤੁਸੀਂ ਸੂਟ ਬਣਾ ਸਕਦੇ ਹੋ ਜਿਹਦੇ, ਜਾਣੀ ਕਿ ਇਹ ਵਾਲਾ ਆਪਣੀ ਹਿੱਪ ਕੋਲ ਇੱਦਾਂ ਆਊਗੀ ਇਹ ਵਾਲੀ, ਠੀਕ ਹੈ। ਵਰਕ ਹੈ ਜਿਹੜੀ ਆਹ ਵਾਲੀ ਘੇਰੇ ਤੇ ਆ ਕੇ, ਜਾਣੀ ਕਿ ਆਪਣੇ ਨੀਚੇ ਜਿਹੜੀ ਸ਼ਰਟ ਦੇ ਨੀਚੇ ਆ ਜੂਗੀ ਇੱਥੇ, ਜਾਣੀ ਕਿ ਆਪਣਾ ਘੇਰਾ ਬਣੂਗਾ, ਆਹ ਚਾਕ ਬਣ ਕੇ ਆਹ ਜਿਹੜੇ ਆਪਣੀ ਹਿੱਪ ਸਾਈਡ ਉੱਥੇ ਆ ਜਾਣੀ ਜਿਹੜੀ ਵਰਕ। ਇਹੀ ਵਰਕ ਹੈ ਜੀ ਆਪਣੀ ਸੇਮ ਹੀ ਹੈ ਜਿਹੜੀ ਥੋੜੀ ਵਰਕ ਹੈ ਜਿਹੜੀ ਆਪਣੇ ਬਾਹਾਂ ਤੇ ਵੀ ਕੀਤੀ ਹੋਈ ਹੈ। ਇੱਕ ਮਿੰਟ, ਆਹ ਸ਼ਰਟ ਹੈ ਆ ਸੀ, ਇਹ ਵਾਲੀ ਜਿਹੜੀ ਇੱਕ ਬੇਲ ਹੈਗੀ ਇਹ ਬਾਹਾਂ ਤੇ ਵੀ ਪਾਈ ਗਈ ਹੈ। ਦੇਖੋ ਜੀ, ਠੀਕ ਹੈ, ਆ ਸੀ ਆ ਬਾਹਾਂ ਤੇ ਹੈ ਤੇ ਨੀਚੇ ਆਪਣੀ ਸ਼ਰਟ ਤੇ ਹੈ।
ਦਿਖਾਇਓ ਇੱਧਰ ਕਰਕੇ, ਇੱਧਰ ਕਰਕੇ। ਸ਼ਰਟ ਤੇ ਵੀ ਆ ਤੇ ਬਾਹਾਂ ਤੇ ਵੀ ਆ।
ਹੂੰ ਦੇਖ ਲਓ ਜੀ, ਵਰਕ ਬਹੁਤ ਹੀ ਸੋਹਣਾ ਸਟਾਫ ਹੈ ਜੀ ਇਹ।
ਸਭ। ਲਿਆਓ, ਹਾਂ ਮੈਨੂੰ ਦੇ ਦਿਓ।
ਦੇਖੋ ਜੀ, ਇੱਕ ਵਾਰੀ ਫੇਰ ਦੇਖ ਲਓ, ਬਹੁਤ ਹੀ ਜ਼ਿਆਦਾ ਸੋਹਣਾ ਕੱਪੜਾ ਇਹ ਖਾਦੀ ਕਾਟਨ ਦੇ ਉੱਤੇ ਜਿਹੜਾ ਆਹ ਵਾਲਾ ਸੂਟ ਹੈ ਰੈਡੀ ਕੀਤਾ ਗਿਆ। ਇੱਕ ਆਹ ਵਾਲਾ ਹੀ ਹੈ ਜੀ ਜਿਹੜਾ ਆਪਾਂ ਜਾਣੀ ਕਿ ਜੇ ਕਿਸੇ ਭੈਣ ਨੂੰ ਪਸੰਦ ਹੈ ਤਾਂ ਤੁਸੀਂ ਆਰਡਰ ਕਰ ਸਕਦੇ ਹੋ। ਜਿਹੜਾ ਆਹ ਵਾਲਾ ਕਲਰ ਹੈ ਜੀ, ਇਹ ਸੂਟ ਹੈ ਜਿਹੜਾ, ਸੌਰੀ, ਇਹ ਵਾਲਾ ਸੂਟ ਆਪਣਾ ਸੇਲ ਹੈ। ਵੈਸੇ ਆਪਾਂ ਤੁਹਾਨੂੰ ਚਲੋ ਦਿਖਾ ਦਿਖਾ ਦਿੰਦੇ ਆ, ਜਾਂ ਕਈ ਵਾਰੀ ਕਿਸੇ ਭੈਣ ਨੇ ਆਪਦੀ ਪਸੰਦੀ ਦੇ ਕਲਰ ਦੇ ਉੱਪਰ ਹਨਾ, ਪਸੰਦ ਦੇ ਕਲਰ ਦੇ ਉੱਪਰ ਰੈਡੀ ਕਰਵਾਉਣਾ ਹੁੰਦਾ ਤਾਂ ਤੁਸੀਂ ਕਰਵਾ ਸਕਦੇ ਹੋ। ਆਹ ਦੇਖੋ ਜੀ, ਇਹਦੀ ਵੀ ਜਿਹੜੀ ਸੇਮ ਵਰਕ ਹੈ, ਬਹੁਤ ਹੀ ਜ਼ਿਆਦਾ ਸੋਹਣਾ ਸਟੱਫ ਹੈ।
ਸੇਮ ਵਰਕ ਹੈ।
ਨੇੜੇ ਹੋ ਕੇ ਦਿਖਾ ਦੇ ਬੇਟੇ, ਅੱਗੇ ਆ ਜਾਓ। ਆਹ ਦੇਖੋ ਜੀ, ਖਾਦੀ ਕਾਟਨ ਆ, ਬਹੁਤ ਹੀ ਜ਼ਿਆਦਾ ਹੈ ਜਿਹੜੀ ਇਸ ਸੂਟ ਦੇ ਉੱਤੇ ਦੇਖੋ ਵਰਕ ਦੀ ਪੂਰੀ ਸਫਾਈ ਹੈ ਪ੍ਰੋਪਰ, ਦੇਖ ਸਕਦੇ ਹੋ ਤੁਸੀਂ। ਦੇਖੋ ਕਿੱਡੀ ਸੋਹਣੀ ਇਹ, ਕਿਉਂਕਿ ਇਹ ਵਾਲਾ ਜਿਹੜਾ ਉਹ ਵਰਕ ਆ ਨਾ, ਜਾਣੀ ਕਿ ਡਿਜ਼ਾਈਨ ਹੈ, ਬਹੁਤ ਜ਼ਿਆਦਾ ਜਾਣੀ ਆਪਾਂ ਕਹਿ ਸਕਦੇ ਹਾਂ ਵੀ ਟ੍ਰੈਂਡਿੰਗ ਦੇ ਵਿੱਚ ਚੱਲ ਰਿਹਾ ਬਹੁਤ ਜ਼ਿਆਦਾ ਸੂਟਾਂ ਦੇ। ਹੋਰ ਦੂਸਰੇ ਸਟੱਫ ਦੇ ਉੱਪਰ ਵੀ ਜਿਵੇਂ ਕਿ ਤਿਆਰ ਕੀਤੇ ਗਏ ਆ, ਪਰ ਹੁਣ ਜਿਵੇਂ ਗਰਮੀ ਆ ਹਨਾ, ਤਾਂ ਤਾਂ ਕਰਕੇ ਜਿਹੜਾ ਇਹ ਵਾਲਾ ਵਰਕ ਹੈ ਖਾਦੀ ਕਾਟਨ ਦੇ ਉੱਤੇ ਤਿਆਰ ਕੀਤਾ ਗਿਆ। ਦੋ ਤਿੰਨ ਦਿਨਾਂ ਤੋਂ ਮੈਨੂੰ ਵੇਟ ਸੀ ਕਿ ਅੱਜ ਆ ਜਾਣਗੇ ਸੂਟ ਤਿਆਰ ਹੋ ਕੇ। ਅੱਗੇ ਮੈਂ ਭੈਣ ਨੂੰ ਕਿਹਾ ਹੋਇਆ ਸੀ ਨਾ, ਤਾਂ ਕਰਕੇ ਉਹ ਫਿਰ ਹੁਣ ਭੈਣ ਨੇ ਕਿਹਾ ਕਿ ਸਾਡੇ ਇੱਕ ਤਾਂ ਉਸ ਭੈਣ ਦੇ ਨਾ ਸਟਿਚਿੰਗ ਦੇ ਲਈ ਵੀ ਸੂਟ ਆਪਣੇ ਕੋਲੇ ਆਏ ਹੋਏ ਆ ਤੇ ਦੁਪੱਟੇ ਵਗੈਰਾ ਵੀ ਡਾਈ ਕਰਵਾਉਣੇ ਆ, ਤੇ ਚਾਰ ਪੰਜ ਸੂਟ ਆ ਜਿਹੜੇ ਆਪਣੇ ਨੀਡਲ ਵਰਕ ਦੇ ਦਿੱਤੇ ਹੋਏ ਆ। ਜਿਸ ਦਿਨ ਉਹ ਬਣ ਕੇ ਆ ਗਏ, ਫਿਰ ਉਸ ਦਿਨ ਆਪਾਂ ਤੁਹਾਡੇ ਨਾਲ ਉਹ ਵਾਲਾ ਜਿਹੜਾ ਬਲੌਗ ਹੈ ਸ਼ੇਅਰ ਕਰਾਂਗੇ। ਤੇ ਹੁਣ ਆਪਾਂ ਜਿਸ ਦਿਨ ਸੂਟ ਸਟਿਚ ਹੋ ਜਾਣਗੇ, ਇਹ ਵਾਲਾ ਸੂਟ ਨਹੀਂ, ਹੋਰ ਸ਼ਰਟਾਂ ਦਿੱਤੀਆਂ ਹੋਈਆਂ ਭੈਣ ਦੀਆਂ, ਉਹ ਰੈਡੀ ਕਰਵਾ ਕੇ ਫਿਰ ਆਪਾਂ ਦੁਪੱਟੇ ਵਗੈਰਾ ਜਿੱਦਾਂ ਦੇ ਵੀ ਰੈਡੀ ਕਰਵਾਏ ਤੇ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰਾਂਗੇ। ਅਗਰ ਜੇਕਰ ਕਿਸੇ ਭੈਣ ਨੂੰ ਇਹ ਵਾਲਾ ਕਲਰ ਪਸੰਦ ਹੈ ਜੀ, ਸੇਮ ਕਲਰ ਆ ਰਿਹਾ, ਤਾਂ ਤੁਸੀਂ ਆਰਡਰ ਕਰ ਸਕਦੇ ਹੋ। ਮੈਂ ਨੰਬਰ ਤੁਹਾਨੂੰ ਦੱਸ ਦਿੱਤਾ ਗਾ, ਉਹ ਵਾਲੇ ਨੰਬਰ ਤੇ ਤੁਸੀਂ ਆਪਣਾ ਆਰਡਰ ਕਰ ਸਕਦੇ ਹੋ ਤੇ ਇਸ ਦਾ ਪ੍ਰਾਈਸ ਪੁੱਛ ਸਕਦੇ ਹੋ। ਤੇ ਲਓ ਜੀ, ਟਾਈਮ ਹੋ ਗਿਆ ਜੀ ਚਾਰ ਦਾ, ਹੁਣ ਆਪਾਂ ਆਪਦੇ ਕੰਮ ਕਾਰ ਕਰੀਏ ਸਟਾਰਟ, ਕਿਉਂਕਿ ਜਦੋਂ ਹੀ ਮੈਂ ਸਕੂਲੋਂ ਆਈ ਤੇ ਸਕੂਲੋਂ ਆਉਣ ਸਾਰੀ ਇਹਦੇ ਆਈ ਤੇ ਉਹਦੀ ਕਾਲ ਆ ਗਈ ਸੀਗੀ ਕਿ ਜਿਹੜੇ ਸੂਟ ਹੈ ਵੀ ਭੈਣੇ ਤਿਆਰ ਕੀਤੇ ਪਏ ਆ ਤੇ ਸੂਟ ਆਪਾਂ ਨੂੰ ਮਿਲ ਗਏ। ਲਓ ਜੀ, ਟਾਈਮ ਹੋ ਗਿਆ ਛੇ ਦਾ ਤੇ ਆਪਣੇ ਕੱਪੜਿਆਂ ਦਾ ਜਿਹੜਾ ਕੰਮਕਾਰ ਚੱਲੀ ਜਾਂਦਾ, ਕਿਉਂਕਿ ਕੱਪੜੇ ਅੱਜ ਬਹੁਤ ਜ਼ਿਆਦੇ ਆ ਧੋਣ ਵਾਲੇ, ਤੇ ਕੁਛ ਕੁ ਧੋ ਤੇ ਕੁਛ ਕੁ ਮੈਂ ਧੋਈ ਜਾਂਦੀ ਸੀਗੀ। ਤੇ ਇੱਧਰ ਅੱਜ ਤਾਂ ਸਾਡੀ ਮੰਮੀ ਨੇ ਕਮਾਲ ਕਰਤੀ, ਕਰੇਲੇ ਕੱਟ ਕੇ ਤੇ ਲਾ ਕੇ ਨੂਣ ਸੁੱਕਣੇ ਪਾਤੇ ਹਨਾ ਮੰਮੀ?
ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ
ਆਉਣਾ ਚਾਹੀਦਾ ਮੀਂਹ ਮੂੰਹ ਤਾਂ ਹਨਾ ਬੀਬੀ?
ਐ ਨੱਬੇ ਤੀਹ।
ਤੇਰੀ ਤੇਰੀ ਧੀ ਆਂਦੀ ਆਂਦੀ ਮੇਰੇ ਬਸਣ ਦੇ ਕਰੇਲੇ ਨਾਲ ਵੀ ਆ ਤਾਂ ਸਿੱਟ ਦੇ ਉੱਪਰ ਹੀ ਆਂਦੀ।
ਹੂੰ ਤਾਂ ਸੜਦੇ ਦੋ ਸੌ ਰੁਪਏ ਕਿਲੋ ਆ।
ਲੈ ਮਸਾਂ ਲੱਗੀਆਂ ਆਈਆਂ, ਪਤਾ ਕਿੰਨੀਆਂ ਮਹਿੰਗੀਆਂ।
ਤੇ ਇਹ ਉਹੀ ਤਾਂ ਗੱਲ ਆ,
ਉਹ ਮਸਾਂ ਸਬਜ਼ੀ ਬਣਨ ਲੱਗੀ ਹੈ।
ਇੰਨੀਆਂ ਕੁ ਭਿੰਡੀਆਂ ਲਈਆਂ, ਗਰਮੀ ਕਰਕੇ ਆ ਨਾ ਉਹ।
ਹੂੰ।
ਤੇ ਨਾ ਮੈਂ ਕੀ ਗੱਲ ਕਰਦੀ ਸੀਗੀ, ਸਾਡਾ ਮੁੰਡਾ ਆ ਗਿਆ। ਏ ਏ ਆ ਜਾ
ਕੌਣ ਸੀ? ਸੁਖਜਿੰਦਰ।
ਸੁਖਜਿੰਦਰ, ਆ ਜਾ, ਨਹੀਂ ਬਣਾਉਂਦੀ। ਵਾਹ, ਉਹਦੀ ਕੈਮਰਾ ਦੇਖ ਕੇ ਫੋਨ ਉਹ ਕਰ ਰਿਹਾ।
ਉੱਥੇ ਹੀ ਮੁੜ ਗਿਆ ਗੜਾ ਖਾ ਕੇ।
ਇਹਨੂੰ ਆਦਤ ਆ ਬਸ ਇੱਕ ਵਾਰੀ ਆਉਂਦੇ।
ਜੰਮਣ
ਲੈ ਚੱਲ ਮੈਂ ਕੱਟ ਦੇਣੀ ਆ। ਆਇਆ, ਨਹੀਂ ਬਣਾਉਂਦੀ ਤੇਰਾ ਬਲੌਗ।
ਜੰਮਣ ਜਾਂਦਾ,
ਤੇ ਨਾ ਵੀ
ਜੰਮਣ ਜਾਂਦਾ।
ਦਿਖਾਇਓ ਮੰਮਾ ਕਿਹੜਾ ਜੰਮ।
ਆਪਾਂ ਨਾ ਵੈਸੇ ਤਾਂ ਅੱਜ ਕਰੇਲਿਆਂ ਦੀ ਸਬਜ਼ੀ ਬਣਾਉਣੀ ਹੈਗੀ, ਤੇ ਫਿਰ ਆਪਾਂ ਕਹਿੰਦੇ ਅੱਜ ਫਲੀਆਂ ਵਗੈਰਾ ਵੀ ਮੰਮੀ ਕਹਿੰਦੀ ਵੀ ਕੱਟ ਕੱਟ ਕੇ ਰੱਖ ਦਿੰਨੇ ਹੈਗੇ ਕਿ ਮੂਸੀਆਂ ਜੀਆਂ ਨਾ ਹੋਣਗੀਆਂ ਨਾ, ਕੱਟ ਕੇ ਤੇ
ਦਿਖਾ ਦੋ, ਇੱਧਰ ਦਿਖਾ ਦੋ।
ਓ
ਲਿਫਾਫੇ ਚ ਪਾ ਕੇ ਰੱਖ। ਘਰੇ ਹੈ ਨਹੀਂ, ਖੇਤ ਗਏ ਹੋਏ ਸਭ।
ਮੋਟਰ ਪਾਉਣ ਗਏ। ਆ ਜਾ, ਪਾਣੀ ਤਾਂ ਪੀ ਲਾ।
ਬਹਿ ਜਾ, ਪਾਣੀ ਪੀਣਾ? ਜਿੰਮ ਚੱਲਿਆ।
ਹੂੰ।
ਲਓ ਜੀ, ਅੱਜ ਗਏ ਸੀ ਨਾ ਖੇਤ ਦੇ ਹਾਂ ਚਾਰ ਕੁ ਵਜੇ। ਵੈਸੇ ਤਾਂ ਆਪਾਂ ਪੱਠੇ ਵਗੈਰਾ ਹੁਣ ਆਏ ਦੇਖੀ ਆਂਦਾਗਾ ਤੇ ਪੱਠੇ ਵਗੈਰਾ ਆਪ ਪਾ ਹੀ ਲੈਨੇ ਆ। ਉਹਨਾਂ ਨੂੰ ਐ ਹੋ ਗਿਆ ਵੀ ਚੱਲ ਹਨਾ, ਇਹਦੇ ਕੱਪੜੇ ਕੁੱਪੜੇ ਕਾਫੀ ਪਏ ਨੇ ਧੋਣ ਵਾਲੇ, ਤੇ ਤਾਂ ਕਰਕੇ ਨਾ ਜੋ ਪੱਠੇ ਪਾ ਗਏ ਤੇ ਵਿਚਾਰੀਆਂ ਗਰਮੀ ਮੰਨੀ ਜਾਂਦੀਆਂ, ਸਦੇਹਾਂ ਬੰਨ ਗਏ ਨਾ ਤੇ ਲਾਲਾਂ ਸਿੱਟੀ ਜਾਂਦੀ ਐ, ਹੌਂਕੀ ਜਾਂਦੀ। ਹੁਣ ਮੈਂ ਇਹਨਾਂ ਨੂੰ ਲਾਉਣੀ ਆ ਪੱਖਾ ਤੇ ਫਿਰ ਮੈਂ ਨਾਲੇ ਧਾਰ ਕੱਢ ਲੂੰਗੀ। ਨਾਲੇ ਤਾਂ ਬਲੌਗ ਦੇ ਅੱਗੇ ਆਉਣਾ ਨਹੀਂ, ਨਾਲੇ ਹੱਸੀ ਜਾਂਦਾ ਰਹਿੰਦਾ, ਦੇਖੀ ਜਾਂਦਾ। ਲਓ ਜੀ, ਭੈਣ ਨੇ ਕਿਹਾ ਸੀ ਕਿ ਮੇਰਾ ਨਾਮ ਬੋਲ ਦਿਓ ਭੈਣੇ ਪਲੀਜ਼, ਅਮਨ ਧਾਲੀਵਾਲ ਹਨਾ। ਉਹਨਾਂ ਨੇ ਪਹਿਲਾਂ ਵੀ ਕਿਹਾ ਸੀ, ਮੈਨੂੰ ਪਤਾ ਨਹੀਂ ਲੱਗਿਆ। ਲਓ ਜੀ ਭੈਣੇ, ਆਪਾਂ ਤੁਹਾਡਾ ਨਾਮ ਆ ਜਿਹੜਾ ਬੋਲਤਾ। ਆ ਜਾ, ਸਾਰਾ ਕੁਛ ਗੱਟੇ ਗੁੱਟੇ ਜਿਹੇ ਸਿੱਟੇ ਪਏ ਆ। ਹਾਂਜੀ, ਕੀ ਕਹਿਣੇ ਹੋ?
ਚਬੜੀਆਂ ਪਾਉਂਦੀ।
ਚੱਲ ਨੀ ਭੈਣੇ, ਜਾਵਾਂ, ਦੋ ਕਸੂਰ ਰਹਿ ਗਿਆ ਪੂਰ, ਦੋ ਕਪੂਰ।
ਪੱਖਾ ਲਾ ਦੇ ਸਿੰਮੂ।
ਉਹ ਕਿੱਥੇ ਲਾ ਦੂਗੀ ਪੱਖਾ? ਮੈਂ ਲਾ ਦਿੰਦੀ ਆ। ਫਿਰ ਧੋ ਕੇ ਨਾ ਕੱਪੜੇ ਤੇ ਮਸ਼ ਗਾਂਗਾਂ ਨੂੰ ਵੀ ਅੱਜ ਪੱਖਾ ਲਾ ਕੇ ਧਾਰ ਕੱਢ ਕੇ ਲਿਆਵਾਂ।
ਲਾ ਦੇ, ਲਾ ਲਾ,
ਹੌਂਕੀ ਜਾਂਦੀਆਂ ਉਹ,
ਲਾ ਲਾ ਜਾਂਦਾ ਜਿੰਮ ਚ।
ਸਦੇਹਾਂ ਦੀਆਂ ਬੰਦੀਆਂ ਹੋਈਆਂ। ਲਓ ਜੀ, ਅੱਜ ਬਣਨ ਲੱਗੇ ਨੇ ਕੀ ਹੈ, ਕਰੇਲੇ।
ਭਰਮੇ ਕਰੇਲੇ।
ਡਿਫੀਕਲਟ ਕੰਮ ਹੈ ਜਿਹੜਾ, ਸਭ ਤੋਂ ਔਖਾ ਹੈ ਇਹ। ਪਹਿਲਾਂ ਦੁਪਹਿਰ ਦੇ ਕੱਟ ਕੇ ਧੁੱਪੇ ਸੁੱਕਣੇ ਪਾਏ ਪਏ ਸੀ ਤੇ ਆਹ ਤੇਲ ਲਾ ਕੇ, ਮੈਂ ਨੂਣ ਲਾ ਕੇ ਕਿ ਇਹਦੀ ਕੜੱਤਣ ਹੈ ਜਿਹੜੀ ਨਿਕਲ ਜੇ। ਤੇ ਬੀਬੀ ਹਜੇ ਉਦੋਂ ਦੀ ਕਿਹੜੇ ਵੇਲਿਆਂ ਦੀ ਬੀਬੀ ਨੇ ਕਰਦ ਫੜੀ ਹੋਈ ਆ ਤੇ ਇਹ ਵੀ ਕੱਟਣੋਂ ਹਟ ਗਈ।
ਇਹ ਕੱਲ੍ਹ ਦੀਆਂ ਸੀ ਵੇ ਫਲੀਆਂ ਕੋਈ ਤੋੜ ਕੇ ਫਲੀਆਂ ਤੋੜ ਲਿਆ, ਫਲੀਆਂ ਤਾਂ ਮੈਂ ਸਵੇਰ ਨੂੰ ਜਮਾਂ ਵਿਹਲੀਆਂ ਜਿਹੀਆਂ ਹੋ।
ਪਿਆਜ਼ ਵਗੈਰਾ ਕੱਟੇ ਪਏ ਆ, ਧੋ ਕੇ ਰੱਖ ਤੇ ਤੇ ਵੈਸੇ ਹੋ ਤਾਂ ਲੇਟ ਗਏ, ਕਿੰਨਾ ਘੰਟਾ ਲੱਗ ਜਾਊਗਾ ਤੈਨੂੰ ਇਹਨਾਂ ਤੇ।
ਬਸ ਮੈਂ ਬਣਾਉਣੀ ਆ, ਮਚਾਉਣੀ ਆ।
ਪਹਿਲਾਂ ਹੁਣ ਤੇਲ 'ਚ ਤਲਨੇ ਪੈਣਗੇ, ਫੇਰ ਇਹਦੇ 'ਚ ਮਸਾਲਾ ਵਗੈਰਾ ਭਰਨਾ। ਤੇ ਆਹ ਵਾਲਾ ਅੰਗੀਠੀ ਕਿੱਦੇ ਚਲਾਉਣੀ ਆ?
ਇਹ ਮੈਂ ਕਿਹਾ ਜੇ ਗਗਨ ਜਾਣੀ ਹੋਈ ਤਾਂ ਲੈ ਜੂਗੀ।
ਗਗਨ ਗੁਗਨ ਦਾ ਕੋਈ ਪਤਾ ਨਹੀਂ ਉਹਦਾ ਲੈ ਕੇ ਜਾਊਗੀ ਕਿ ਨਾ।
ਚਲੋ ਪੁੱਛ ਲਾਂਗੇ ਉਹਨੂੰ, ਤੇ ਉਹ ਆਂਹਦੀ ਸੀ ਮੈਂ ਹੋਰ ਬਣਾ ਕੇ ਲਿਆ ਦੂੰਗੀ।
ਤੈਨੂੰ ਕੀ ਹੋਇਆ ਫਿਰ? ਉਦੋਂ ਦੇਖ ਕੇ ਕਾਹਤੋਂ ਨਹੀਂ ਰਖਾਉਂਦੇ ਹੁੰਦੇ? ਫਿਰ ਮਿੱਟੀ ਲਾ ਰੱਖੀ ਹੈ ਵਿੱਚ।
ਨਹੀਂ ਨਹੀਂ, ਇਹ ਮੈਨੂੰ ਆਂਹਦੀ ਗਗਨ ਨੇ ਜਾਣੀ, ਉਹਨੂੰ ਆਖਿਆ ਹੈ।
ਲਓ ਜੀ, ਪਹਿਲਾਂ ਨਾ ਵਿੱਚ ਦੀ ਲਾਈਟ ਚਲੀ ਗਈ ਸੀ, ਤਾਂ ਕਰਕੇ ਕੰਮ ਖੜ ਗਿਆ। ਹੁਣ ਮੈਂ ਮਸ਼ੀਨ ਦਿੱਤੀ ਚਲਾ, ਕੱਪੜੇ ਵਗੈਰਾ ਧੋਤੇ ਗਏ, ਚਾਦਰਾਂ ਚੂਦਰਾਂ ਜੀਆਂ ਪਾਈਆਂ ਮਸ਼ੀਨ 'ਚ। ਵੈਸੇ ਤਾਂ ਕੱਲ ਨੂੰ ਛੁੱਟੀ ਆ ਤੇ ਸੁਬਾਹ ਵੀ ਧੋ ਸਕਦੀ, ਪਰ ਸੁਬਾਹ ਐਂ ਲੱਗਦਾ ਗਾ ਵੀ ਗਰਮੀ ਆ ਜਿਹੜੀ ਛੇਤੀ ਦਸ ਵਜੇ ਨੂੰ ਹੋ ਜਾਂਦੀ ਆ। ਆਪਦਾ ਆਰਾਮਦਾਰ ਨਾਲ ਕੰਮ ਨਿਬੇੜ ਕੇ ਅੰਦਰ ਹੋਵਾਂਗੇ ਹੁਣ ਤਾਂ, ਕਿਉਂਕਿ ਚਾਰ ਸਾਢੇ ਚਾਰ ਵਜੇ ਤਾਂ ਆਪਾਂ ਕ- ਬਾਹਰ ਆ ਹੀ ਜਾਂਦੇ ਆ, ਕੰਮ ਕਾਰ ਆ ਜਿਹੜੇ ਕਰਨੇ ਪੈਂਦੇ ਆ, ਫਿਰ ਵਿੱਚ ਹੀ ਕੱਪੜੇ ਵਗੈਰਾ ਧੋਤੇ ਜਾਂਦੇ। ਅੱਗੇ ਭੂਆ ਜੀ ਦੇ ਅੱਜ ਫੋਨ ਆਇਆ, ਹੱਸਣ ਲੱਗ ਗਈ, ਕਹਿੰਦੀ ਜਦੋਂ ਦੇਣੇ ਨੌ ਵਜੇ ਵੀ ਆਖ ਦੇਣੀ ਮੈਂ ਕੱਪੜੇ ਧੋਏ ਨੇ, ਤੇਰੇ ਕੱਪੜੇ ਹੀ ਚੱਲੀ ਜਾਂਦੇ ਰਹਿੰਦੇ ਆ ਧੋਣ ਵਾਲੇ ਥਾਈਂ ਆ। ਦੇਖੋ ਵਿਚਾਰੀਆਂ ਗਾਂਆਂ ਦਾ ਹਾਲ ਕਿਵੇਂ ਵੱਜੀ ਜਾਂਦੀ ਆ। ਹੁਣ ਮੈਂ ਇਹਨਾਂ ਨੂੰ ਨਵਾ ਵੀ ਨਹੀਂ ਸਕਦੀ ਕਿਉਂਕਿ ਪਹਿਲਾਂ ਸੇਕ 'ਚ ਖੜੀਆਂ ਸੀ, ਹੁਣ ਉੱਤੇ ਪਾਣੀ ਨਹੀਂ ਪੈਣਾ। ਅੱਜ ਮੈਂ ਨਾ ਇੱਥੇ ਗੋਲ ਕਿੱਲਾ ਕਹਿ ਦਿੰਦੇ ਆ, ਇੱਧਰ ਟਾਲ ਕੇ ਫੇਰ ਮੈਂ ਧਾਰ ਕੱਢੀ, ਉੱਧਰ ਬੁਰਾ ਹਾਲ ਸੀ ਇਹਦਾ, ਸੇਕ ਮਾਰਦਾ ਕੰਧ 'ਚੋਂ ਤੇ ਲੱਗੀਆਂ ਪਈਆਂ ਆਪਦੀਆਂ। ਸਾਰਾ ਸੱਜ ਸਮਾਨ ਇਕੱਠਾ ਕਰ ਲੈਂਦਾ ਤੇ ਫਿਰ ਚੱਕ ਦਿਓ ਇੱਥੋਂ ਇੱਕ ਇੱਕ ਚੀਜ਼, ਠੀਕ ਆ ਨਾ?
ਤੇਰੇ ਉਧਰ ਕਰ ਤਾਂ ਦਿੱਤਾ ਮੈਂ। ਕੋਈ ਨਾ ਦੇ ਤੂੰ।
ਹੂੰ ਚੁੰਨੀ ਲੈਤੀ ਸੀ ਤੇ ਚੁੰਨੀ ਖਿੱਚੀ ਗਈ ਤੇ ਹੁਣ ਗਲ ਛਿੱਲਿਆ ਗਿਆ।
ਚੱਲ ਮੈंने ਖਰਚ ਕੀ।
ਕਿਹਾ ਸੀਗਾ ਤੈਨੂੰ ਕਿਸੇ ਨੇ ਲੈਣ ਨੂੰ ਚੁੰਨੀਆਂ?
ਮੰਮੀ ਪਰ
ਸਾਨੂੰ ਆਲਕਤ ਨਹੀਂ ਆਉਂਦੀ ਜਦੋਂ ਤੁਸੀਂ ਆਹ ਕਿਚਰ ਕਿਚਰ ਕਰ ਦੋਗੇ ਹੈਂ?
ਨਹੀਂ, ਅਸੀਂ ਤਾਂ ਨਾ ਮਟਰ ਪਨੀਰ ਬਣਾਉਂਦੇ।
ਹੂੰ ਮੁਰਗਾ ਨਾ ਬਣਾ ਲਿਓ ਕਿਤੇ,
ਹੋਰ ਤੁਸੀਂ ਸ਼ਾਹੀ ਪਨੀਰ। ਨਹੀਂ ਚਾਚੀ, ਉਹ ਮੈਨੂੰ ਨਹੀਂ ਪਸੰਦ।
ਪਸੰਦ ਨਹੀਂ। ਉਂਗਲ ਨਾ ਮਸਲ ਮੁਸਲ ਲਿਓ ਹੈਂ ਡਲੇ ਜਿਹੇ ਦੇ ਥੱਲੇ,
ਚਾਚੀ ਦੇਖਿਓ ਨੇ ਸਾਰੇ ਭਾਂਡਿਆਂ 'ਚ ਹੀ ਪਾਣੀ ਪਾਤਾ ਨਾ ਉਹਨੇ।
ਪੰਗੇ ਵਾਇਆ ਇਹ।
ਗਿੱਲੇ ਕਰਨ ਦੇ ਭਾਂਡੇ ਭਾਲ ਦੇ। ਆ ਦੇਖ ਮੇਰਾ ਸਿਲਵੱਟਾ ਵੀ।
ਲਓ ਜੀ, ਹਜੇ ਤਾਂ ਮੰਮੀ ਅੱਗ ਮਚਾਉਂਦੀ ਆ, ਫੇਰ ਹੌਲੀ ਹੌਲੀ ਜਿਹੜਾ ਦਿਨ ਛਿਪ ਜਾਣਾ ਪੂਰਾ ਜਦੋਂ ਨੂੰ ਬਣਨਗੇ ਕਰੇਲੇ। ਤੇ ਅੱਜ ਮੈਂ ਬੱਚਿਆਂ ਦੀ ਯੂਨੀਫਾਰਮ ਵਗੈਰਾ ਧੋਤੀ ਤੇ ਕਿਉਂਕਿ ਕੱਲ ਨੂੰ ਆਪਾਂ ਇਹਦੀ ਸਾਂਭ ਸੰਭਾਲ ਕਰ ਦਾਂਗੇ, ਨਾਲੇ ਕੱਲ ਨੂੰ ਆਪਾਂ ਇਹਨਾਂ ਦੇ ਧੋ ਦਾਂਗੇ ਬੈਗ, ਫਿਰ ਸਾਰਾ ਕੁਝ ਇਕੱਠਾ ਹੀ ਸਾਂਭ ਦਾਂਗੇ, ਫਿਰ ਮਹੀਨੇ ਨੂੰ ਕੱਢਾਂਗੇ ਜਦੋਂ ਸਕੂਲ ਲੱਗਣਾ ਹੋਇਆ। ਜਵਾਕਾਂ ਲਈ ਜਿਹੜਾ ਉਹ ਦਿਨ ਮਸਾਂ ਆਇਆ ਅੱਜ। ਕਿਵੇਂ
ਏਟੀਐਮ ਸ਼ਨੀਵਾਰ ਦੀ ਹੈ।
ਪੀਟੀਐਮ ਸ਼ਨੀਵਾਰ ਦੀ। ਵਿਚਾਰਾ ਮਰਿੰਗਾ, ਭੂਆ ਜੀ ਨੇ ਤਾਂ ਫਲੀਆਂ ਮੰਗਾਈਆਂ ਸੀ ਤੇ ਐਤਕੀ ਸਾਡਾ ਮਰਿੰਗਾ ਹੀ ਐਵੇਂ ਹੋ ਗਿਆ। ਜੇ ਨਿਊ ਪੱਤੇ ਆ ਗਏ ਤਾਂ ਕੀ ਕਹਿਣਾ ਇਹਦੇ।
ਆ ਕੇ ਗਿਆ ਮੈਨੂੰ ਕਮਰੇ ਚ ਲਾਇਆ ਕੀੜੀਆਂ ਨੂੰ, ਕੰਘਾ ਭਰਿਆ ਪਿਆ।
ਕਿੱਥੇ ਆ? ਮੈਂ ਸੱਟ ਸੀ ਥੱਲੇ ਮੈਂ ਤਾਂ
ਉਹ ਪਿਆ ਥੱਲੇ ਹੀ ਭਰਿਆ ਪਿਆ ਉਹ।
ਚਾਕ ਉੱਥੇ ਬਾਰੀ ਚ ਫਿਰਦੀਆਂ ਆਂ ਕੀੜੀਆਂ। ਤੇ ਅੱਜ ਪੋਚਿਆਂ ਵਗੈਰਾ ਦਾ ਕੰਮ ਹੈ ਨਹੀਂਗਾ ਕਿਉਂਕਿ ਮੈਨੂੰ ਕੱਲ ਨੂੰ ਘਰੇ ਆ, ਤਾਂ ਕਰਕੇ ਸੁਬਾਹ ਜਿਹੜੇ ਪੋਚੇ ਲਾ ਦਾਂਗੇ। ਸੱਚ ਹਜੇ ਕੂਲਰ ਭਰਨਾ, ਕੰਮ ਤਾਂ ਨਿਕਲ ਹੀ ਆਉਂਦੇ ਆ ਮਾੜੇ ਮਾੜੇ ਨਾਲ। ਵਾਈਫਾਈ ਕਿਹਨੇ ਬੰਦ ਕਰ ਰੱਖਿਆ? ਇੱਥੇ ਨਾ ਕੰਘਾ ਪਿਆ ਸੀ, ਸਾਰਾ ਭਰ ਗਿਆ ਸੀ।
ਹੈ ਨਹੀਂ ਹੁਣ ਤਾਂ ਮੈਂ ਗੰਗਾ ਸੱਟ ਗਈ ਸੀ ਨੀਚੇ। ਚਲੋ ਜੀ, ਮੈਨੂੰ ਤਾਂ ਨਾ ਮੈਂ ਸੁਟਾਵਾਂ ਯਾਰ। ਜਦੋਂ ਕਰੇਲੇ ਬਣਨ ਲੱਗੇ ਉਦੋਂ ਨੂੰ ਆਪਾਂ ਆ ਜਾਂਗੇ ਨੇੜੇ। ਹੁਣ ਆਪਾਂ ਪਸ਼ੂਆਂ ਵੱਲ ਜਾਈਏ, ਪਸ਼ੂਆਂ ਨੂੰ ਟਾਲ ਕੇ ਆਈਏ। ਪੱਖੇ ਮੂਹਰੇ ਬਹਿ ਕੇ ਤਾਂ ਬੀਬੀ ਦੇ ਵਾਲ ਐਂ ਜਾਂਦੇ, ਚੁੰਨੀ ਲੈ ਜਾਂਦੀ ਹੈ ਗਰਮੀ ਆਉਂਦੀ, ਕੁਛ ਲਾ ਕੇ ਰੱਖ ਲਈਦੀ ਹੈ। ਚਲ ਕੋਈ ਨਹੀਂ, ਹਜੇ ਤਾਂ ਇਹ ਨਹੀਂ ਤਲੇ ਗਏ। ਲਓ ਜੀ, ਸੱਤ ਦਾ ਟਾਈਮ ਹੋ ਗਿਆ ਤੇ ਹਜੇ ਸਾਡੇ ਕਰੇਲੇ ਤਲੇ ਜਾ ਰਹੇ ਨੇ।
ਅੱਠ ਵਜੇ ਦਾ ਸੁਪਨਾ ਹਜੇ
ਤੇ ਫੇਰ ਦਿਨ ਅੱਠ ਵਜੇ ਵੀ ਛਿਪ ਜੂ, ਕਰੇਲੇ ਨਹੀਂ ਬਣਨੇ।
ਬਣ ਜਾਣਗੇ ਜਿੱਦੇ ਹਜ਼ੂਰ ਸਾਹਿਬ ਗਿਆ ਤੇਰਾ ਪਾਪਾ ਵੇਲਾ ਹੈ, ਜਿੱਦੇ ਹਜ਼ੂਰ ਸਾਹਿਬ ਪਹਿਲਾਂ ਤਾਂ ਮੈਂ ਨਾਲ ਚਲਾਉਣ ਬੈਠੀ, ਫੇਰ ਵੀ ਕਿੱਥੇ ਤੇ
ਤੇ ਫੇਰ ਹਜੇ ਗੰਢੇ ਵਗੈਰਾ ਉਹ ਕਰਨੇ ਆ। ਹੂੰ ਹੂੰ ਇਹਨਾਂ ਦਾ ਟਾਈਮ ਬਹੁਤ ਲੱਗਦਾ।
ਹਾਂ, ਤੇ ਮਸਾਂ ਵੇਲਾ ਬਾਰਾਂ ਸਾਢੇ ਬਾਰਾਂ ਵਜੇ ਨੂੰ ਮਸਾਂ ਰੋ ਇੱਕ ਵਜੇ ਰੋਟੀ ਪਕਾ ਕੇ ਫਿਰ ਪਾਲੇ ਆ ਗਈ ਤੇ ਮਸਾਂ ਤਿਆਰ ਕੀਤੀ ਸੀਗੀ। ਮੈਂ ਕਰੇਲੇ ਕਰੂਲੇ ਮੈਂ ਆਪ ਬਣਾ ਲਏ ਸੀ, ਅਸਾਂ ਤਾਂ ਬੰਨੀ ਸੀ ਬਸ ਕੱਲੀ ਰੋਟੀ।
ਹੂੰ ਜੇ ਕਰੇਲੇ ਆ ਨਾ ਜਿਹੜੇ, ਖਾਣੇ ਬੜੇ ਔਖੇ ਨੇ, ਜਿੰਨੇ ਬਣਾਉਣੇ ਔਖੇ ਉਨੇ ਖਾਣੇ ਔਖੇ ਆ।
ਹੂੰ ਚਾਹ ਪੀਣ ਸਾਰ ਵੇਲਾ ਉੱਥੇ ਬੀ ਕੱਢਣ ਲੱਗੀ ਸਿੱਲੇ ਖੀਰੇ। ਮੈਂ ਕਿਹਾ ਜੇ ਮੈਂ ਗਾਹਾਂ ਜਾਵੜੀ ਫੇਰ ਫੇਰ ਬਸ ਆਥਣ ਹੋ ਜਾਊਗਾ, ਮੈਂ ਪਾ ਜਾ ਕਰ ਚੱਲ ਕੇ।
ਬੀਬੀ ਮੰਗਵਾਈ ਜਾਂਦੀ ਸੀ ਉਦੋਂ। ਲਓ ਜੀ, ਬੀਬੀ ਵਾਲਾ ਭਰ ਗਏ ਕੂਲਰ ਤੇ ਬੀਬੀ ਨੂੰ ਕਿਹਾ ਵੀ ਕੋਈ ਰੈਸਟ ਵਗੈਰਾ ਲੈ ਲਾ, ਕਿਹੜੇ ਵੇਲਿਆਂ ਦੀ ਬੈਠੀ ਬੀਬੀ ਸਾਡੀ। ਜੇ ਲੱਗ ਜਾਣਾ ਫਿਰ ਮੁੜ ਕੇ ਹਟਦੀ ਨਹੀਂ, ਫਿਰ ਇਹ ਕਿਸੇ ਦਾ ਕਹਿਣਾ ਵੀ ਨਹੀਂ ਮੰਨਦੀ ਹੈਗੀ। ਜੇ ਅਸੀਂ ਕਹਿ ਦਈਏ ਨਾ ਵੀ ਛੱਡ ਦੇ ਖਹਿੜਾ, ਵੀ ਪਾਇਆ ਜਾਂ ਛੱਡ ਖੜੇ, ਵੀ ਤੜਕੇ ਕੱਟੀਆਂ ਜਾਣਗੀਆਂ, ਇਹ ਕਿਹੜਾ ਧਰਨੀਆਂ ਨਹੀਂ, ਫਿਰ ਉਹ ਕੰਮ ਵੈਸੇ ਅਸੀਂ ਢਿੱਲ ਮੰਨਦੀਆਂ ਦੋਨੇ ਇੱਕੋ ਜਿਹੀਆਂ, ਜਿਹੜੇ ਕੰਮ ਦੇ ਮਗਰ ਪੈ ਜਾਈਏ ਨਾ ਫਿਰ ਅਸੀਂ ਵਿੱਚ ਵਿਚਾਲੇ ਨਹੀਂ ਛੱਡਦੀਆਂ ਹੁੰਦੀਆਂ, ਕੰਮ ਕਰਕੇ ਸਾਹ ਲਈਦਾ ਹਨਾ ਬੀਬੀ।
ਹੂੰ
ਆਪਾਂ ਨੂੰ ਕਹਿ ਦਿੰਦੀਆਂ ਨਾ ਵੀ ਰਾਸ਼ੀ ਇੱਕੋ ਜਿਹੀ ਇਹਨਾਂ ਦੀ, ਆਖ ਦਿੰਦੀਆਂ ਇਹ ਗੋਤ ਵੀ ਇੱਕ ਹੈ, ਰਾਸ਼ੀ ਵੀ ਇਹਨਾਂ ਦੀ ਇੱਕ ਆ।
ਹੂੰ।
ਫਿਰ ਅਸੀਂ ਆਈ ਆ। ਹੁਣ ਜਿਵੇਂ ਕੱਲ ਨੂੰ ਛੁੱਟੀ ਆ, ਕਈ ਭੈਣਾਂ ਦੀ ਆਦਤ ਹੁੰਦੀ ਹੈ ਨਾ ਵਿੱਚ ਵਿਚਾਲੇ ਜੇ ਕੰਮ ਛੱਡ ਕੇ ਵੀ ਰੈਸਟ ਰੂਸਟ ਹੀ ਕਰਨ ਲੱਗ ਜਾਂਦੀਆਂ। ਆਪਾਂ ਨੀ ਬੇਸ਼ੱਕ ਦੀ ਦਸ ਵਜੇ ਕੰਮ ਨਿਬੜੇ ਤੇ ਬੇਸ਼ੱਕ ਦੀ ਨਿਬੜੇ ਬਾਰਾਂ ਵਜੇ, ਆਪਾਂ ਆਪਦੇ ਕੰਮ ਕਾਰ ਆ ਜਿਹੜੇ ਕਰਕੇ ਸਾਹ ਲਈਦਾ, ਮੁੜ ਕੇ ਨਹੀਂ ਨਿਕਲਦੇ ਆਪਾਂ ਦੋ ਘੰਟੇ ਬਾਹਰ। ਫਿਰ ਆਪਾਂ ਸਾਰੇ ਨਿਬੇੜ ਜਾਈਦੇ। ਜਿਵੇਂ ਬਹੁਤ ਭੈਣਾਂ ਕਹਿੰਦੀਆਂ ਹੁੰਦੀਆਂ, ਰਮਨ ਭੈਣ ਵੀ ਕਹਿੰਦੀ ਹੁੰਦੀ A to Z, A to Z ਕੰਮ ਨਿਬੇੜ ਕੇ ਫੇਰ ਅਸੀਂ ਪੁੱਤ ਪੁੱਤ ਓਏ ਉਧਰ ਕੂਲਰ ਦੇ ਵਿੱਚ ਉਹ ਕਰੀ ਪਾਈਪ ਉਹ ਕਰ ਲਿਆ, ਮੈਂ ਲਾਈਟ ਛੱਡਦਾ ਪਰ ਫਿਰ ਪਤਾ ਨਹੀਂ ਲੱਗਣਾਗਾ।
ਪੌਣੇ ਅੱਠ ਹੋ ਗਏ ਬਈ, ਤੇ ਮੰਮੀ ਕਹਿੰਦੀ ਅੱਠ ਵਜੇ ਦਿਨ ਛਿਪੂਗਾ, ਉਦੋਂ ਨੂੰ ਕਰੇਲੇ ਬਣ ਜਾਣਗੇ। ਮੈਂ ਕਿਹਾ ਭਾਈ ਅੱਠ ਵੀ ਵੱਜ ਜਾਣੇ ਤੇ ਪਰ ਯੈਸ ਬੀਬੀ, ਭੱਜ ਭੱਜ ਕੇ ਕੀ ਹਾਲ ਬਣਾਇਆ ਗਾ ਆਪਦਾ।
ਪੱਖਾ ਛੱਡ ਪੱਖਾ।
ਇੱਥੋਂ ਦੀ ਪਹਿਲਾਂ ਪੈਪ ਫੜੋ। ਜੇ ਕਿੱਥੇ ਬਾਹਰ ਕੂਲਰ ਲੱਗਿਆ ਹੋਵੇ ਤਾਂ ਬਾਹਲੀ ਜ਼ਿਆਦਾ ਠੰਡੀ ਹਵਾ ਆਵੇ। ਹਵਾ ਤਾਂ ਵੈਸੇ ਠੰਡੀ ਆਉਂਦੀ ਆ, ਖਿੜਕੀਆਂ ਖੋਲ ਦਿੰਨੇ ਆ ਤੇ ਪਰ ਬੀਬੀ ਕਹਿੰਦੀ ਮੈਨੂੰ ਬਾਹਰ ਨੀਂਦ ਨਹੀਂ ਆਉਂਦੀ, ਤਾਂ ਕਰਕੇ ਅੰਦਰ ਹੀ ਲਾ ਦਿੰਨੇ ਆ। ਖੜ ਜਾ, ਮੈਨੂੰ ਬਾਲ ਜੇ ਕੱਢ ਦੇ। ਗਰਮੀ ਜ਼ਿਆਦਾ ਹੋਣ ਕਰਕੇ ਨਾ ਮੈਂ ਇਹਨਾਂ ਨੂੰ ਗਾਈਆਂ ਜਿਹੇ ਨੂੰ ਦੁੱਧ ਵਾਲੀ ਦੁੱਧ ਦਿੰਦੀ ਜਿਹੜੀ ਗਾਂ, ਇਹ ਬਾਹਲਾ ਹੌਂਕਦੀ ਜਰਸੀ ਨਾ, ਕਹਿ ਦਿੰਦੇ ਗਰਮੀ ਨਹੀਂ ਮੰਨਦੀਆਂ, ਬਹੁਤ ਮੰਨਦੀਆਂ। ਫਿਰ ਮੈਂ ਹਾਰ ਕੇ ਨਮਾਈ ਇੱਥੇ ਖੜੀ ਖੜੀ, ਕੂਲਰ ਮੈਂ ਕਿਹੜੇ ਵੇਲਿਆਂ ਦਾ ਲਾ ਲਿਆ, ਮੂਹਰੇ ਹੋ ਖੜਦੀਆਂ ਇੱਕ ਦੂਜੀ ਤੋਂ। ਠੰਡੀ ਠੰਡੀ ਕਿਉਂ ਰੋਕੀ ਬੈਠੀ ਆਂ, ਤੇਰੀ ਧੀ ਨੂੰ ਵੀ ਹਵਾ ਜਾਣ ਦੇ। ਹੋ ਜਾ ਪਾਸੇ, ਆਰਾਮਦਾਰੀ ਆਉਂਦੀ ਨੀ ਕੂਲਰ ਅੱਗੇ। ਠੰਡੀ ਠੰਡੀ ਹਵਾ ਸੁੱਟੀ ਆ। ਆ ਤਾਂ ਬਹਿ ਗਈ ਪਾਸੇ ਹੋ ਜਾ ਕੇ ਦੂਜੀਆਂ ਨੂੰ ਭੋਰਾ ਹਵਾ ਆ ਜੇ। ਬੀਬੀ ਤੁਰੀ, ਬੀਬੀ ਨੇ ਮੰਨ ਹੀ ਲਈ ਗੱਲ ਬਾਬਾ। ਬੀਬੀ ਗੇੜਾ ਲਾਉਣ ਚੱਲੀ। ਚਲੋ ਜੀ, ਬੱਚੇ ਹੋ ਗਏ ਫ੍ਰੀ ਫੋਨ ਦੇਖਣ ਤੇ।
ਮੰਮਾ ਨੂੰ ਕਦੇ ਅੰਦਰ ਆ ਜੂਗੀ। ਅੰਦਰ ਕੀ ਹੈ? ਇੱਥੇ ਬਹਿ ਜਾ।
ਅੰਦਰ ਨਹੀਂ ਜਾਣਾ ਮੁੜ ਕੇ, ਸਾਰੀ ਰਾਤ ਅੰਦਰ ਹੀ ਪੈਣਾ ਗਾ, ਇੱਥੇ ਪਏ ਰਹੋ ਹਜੇ। ਪੱਖਿਆਂ ਨੂੰ ਵੀ ਰੈਸਟ ਜ਼ਰੂਰੀ ਹੈ। ਛੁੱਟੀਆਂ ਹੋ ਗਈਆਂ,
ਹਾਏ
ਫਾਈਲਾਂ ਮਿਲ ਜਾਣਗੀਆਂ ਬਸ ਦੋ ਦਿਨਾਂ ਨੂੰ।
ਗੋਲ ਗੱਪੇ ਖਾਣ ਦਾ ਜੀ ਕਰੀ ਜਾਂਦਾ, ਮੂੰਹ ਦੇ ਦੇਖੇ ਜਾਂਦੇ।
ਹੋਰ ਕੁਛ? ਲਓ ਜੀ, ਟਾਈਮ ਅੱਠ ਦਾ ਹੋ ਗਿਆ, ਸਵਾ ਅੱਠ ਦਾ ਹੋ ਗਿਆ ਤੇ ਕਰੇਲੇ ਸਾਡੇ ਬਣ ਗਏ। ਹੁਣ ਮੰਮੀ ਇਹਨਾਂ ਨੂੰ ਭਰ ਭਰ ਕੇ ਹੁਣ ਧਾਗੇ ਨਾਲ ਵੀ ਬੰਨੋਗੇ?
ਨਾ ਨਾ, ਬਸ ਆਈ ਚੱਕ ਚੱਕ ਲਾ ਲੈਣ ਜਿਹੜਾ ਤੇ।
ਓਏ ਚੱਕ ਚੱਕ ਫੜਾ ਦਾਂਗੇ ਇੱਕ ਕਰੇਲਾ, ਖਾਈ ਚਲੋ। ਬਜ਼ਾਰੀ ਸਾਡੀ ਕੜਾਹੀ ਦੀ ਤਾਂ ਜਮਾ ਵਿਚਾਰੀ ਦੀ ਢੂਕਣਾ ਮੱਚ ਗਿਆ ਕੜਾਹੀ ਦਾ ਤਾਂ, ਕਰੇਲੇ ਟੁੱਟ ਗਏ ਤੇਰਾ। ਕੱਦੂ ਤਾਂ ਕੱਲੇ ਉਹ ਖਾਈਏ ਨਹੀਂ ਹੈ, ਗੰਡੇ ਕਰੇਲੇ ਕੱਢੀ ਜਾਂਦੀ ਕਰੇਲੇ ਦੇਖ।
ਭੁੰਜੀਆਂ ਦੇ ਵੀ ਖਾ ਲੈਣਗੇ ਇਹ।
ਵੀ ਵੀ ਸਵਾਦ ਬਣਿਆ, ਖਾਈ ਜਾਂਦੀਆਂ ਗੰਡੇ ਉੱਪਰੋਂ ਹੁੰਦਾ ਹੀ ਲਈ ਬੈਠੀ।
मिले तू हमको,
ਬੰਦ ਕਰ ਇਹਨੂੰ ਫੋਨ ਨੂੰ।
मिले तुम हमको।
ਕੱਲ ਭੈਣ ਕਹਿੰਦੀ, ਲਖਵੀਰ ਕਹਿੰਦੀ ਕਿ ਤੇਰੇ ਸੂਟ ਦੀ ਰੇਂਜ ਵਾਲੀ ਹੈ, ਕਹਿੰਦੀ ਮੈਂ ਲੈ ਨਹੀਂ ਸਕਦੀ। ਕਿੰਨੀ ਬੋਲੀ ਸੀ ਸੂਟ ਦੀ ਰੇਂਜ? ਉੱਨੀ ਲੱਖ।
ਉੱਨੀ ਲੱਖ।
ਰੀਸ ਕਰਨ ਲੱਗ ਗਈ, ਕਹਿੰਦੀ ਮੈਂ ਵੀ ਸਮਰ ਕਲੈਕਸ਼ਨ ਲੈ ਕੇ ਆਈ ਹਾਂ, ਕਹਿੰਦੀ ਮਡਾਲ ਕਾਟਨ ਦੇ ਸੂਟ ਹੈ। ਇਹਦਾ ਡੈਡੀ ਕਹਿੰਦਾ ਕੀ ਪ੍ਰਾਈਸ ਹੈ? ਕਹਿੰਦੀ ਪੰਜ ਲੱਖ, ਫਿਰ ਉੱਨੀ ਲੱਖ। ਐ ਪਤਾ ਨਹੀਂ ਵੀ ਉਹ ਹੁੰਦੇ ਕਿੰਨੇ ਆ।
ਕਿੱਲਾ ਨਹੀਂ ਸਵਾਬ ਕਰੇਲਾ।
ਹੈਂ, ਕੌੜਾ ਹੈਗਾ। ਮੈਂ ਵੀ ਆਖਿਆ ਮੈਨੂੰ ਤਾਂ ਪਸੰਦ ਨਹੀਂ, ਮੇਰੀਆਂ ਧੀਆਂ ਕਿਵੇਂ ਖਾਈ ਜਾਂਦੀਆਂ।
ਹਾਂ ਮੰਮਾ, ਮੈਨੂੰ ਤਾਂ ਕਰੇਲਾ ਲਿਆ ਕੇ ਦਿਓ ਇੱਕ।
ਲਓ ਜੀ, ਟਾਈਮ ਸਾਢੇ ਨੌ ਦਾ ਹੋ ਗਿਆ। ਆਪਾਂ ਖਾਣਾ ਇਹਨਾਂ ਦੇ ਇਹਨਾਂ ਪਿਆਜ਼ ਦੇ ਨਾਲ ਤੇ ਇਹ ਖਾਣਗੇ ਕਰੇਲੇ ਦੇ ਨਾਲ। ਸਾਢੇ ਨੌ ਦਾ ਟਾਈਮ ਹੋ ਗਿਆ, ਕੰਮ ਨਹੀਂ ਨਿਬੜੇ। ਖੇਤੋਂ ਆਏ ਨੇ ਹੁਣ, ਮੋਟਰ ਵਗੈਰਾ ਦਾ ਕੋਈ ਕੰਮ ਕਾਰ ਕਰਨਾ ਸੀ ਤਾਂ ਕਰਕੇ। ਵੈਸੇ ਅਸੀਂ ਨਾ ਅੱਜ ਸਾਢੇ ਕੁ ਅੱਠ ਵਜੇ ਨੂੰ ਵਧੀਆ ਫ੍ਰੀ ਹੋ ਜਾਂਦੇ ਸਾਰੇ ਜੇਕਰ ਘਰੇ ਹੁੰਦੇ। ਤੇ ਖੇਤਾਂ ਦੇ ਕੰਮ ਪਤਾ ਹੀ ਹੈ ਵੀ ਸ਼ਾਮ ਨੂੰ ਤਾਂ ਹੁਣ ਇੰਨੀਆਂ ਕਿ ਜ਼ਿਆਦਾ ਕੰਮਾਂ ਦੀਆਂ ਭਾਜੜਾਂ ਪੈਂਦੀਆਂ ਨੇ ਵਾਲੀਆਂ ਜ਼ਿਆਦਾ। ਮੰਮੀ ਕਹਿੰਦੀ ਆ ਪਾਪੇ ਨੂੰ ਰੋਟੀ, ਪਾਪੇ ਨੂੰ ਰੋਟੀ ਬਣਾਉਣੀ ਆ।
ਹੂੰ।
ਹੁਣ ਰੋਟੀ ਪਾਣੀ ਛਕ ਰਹੇ ਆ। ਕੋਈ ਹੱਲ ਨਹੀਂ,
ਕੋਈ ਹਾਲ ਨਹੀਂ, ਅੱਜ ਤਾਂ ਬਾਹਲੀ ਗਰਮੀ ਸੀ, ਖੇਤ ਬੁਰਾ ਹਾਲ ਸੀ।
ਗਰਮੀ ਰੋਜ਼ ਹੀ ਹੁੰਦੀ ਹੈ ਵੈਸੇ।
ਖੇਤ ਬੜਾ ਬੁਰਾ ਹਾਲ ਸੀ।
ਮੈਨੂੰ ਤਾਂ ਐਂ ਹੁੰਦਾ ਵੀ ਖੇਤ ਕੋਈ ਮਾੜਾ ਮੋਟਾ ਸਾਹ ਆਊਗਾ, ਪਰ ਹਜੇ ਤਾਂ ਇੰਨਾ ਕੁ ਹੈ ਵੀ ਬਾਣ ਜਿਹਾ ਹੋਊਗਾ ਕਿ ਜਦੋਂ ਝੋਨਾ ਜਿਹਾ ਲੱਗ ਗਿਆ ਉਦੋਂ ਭੜਦਾ ਮਾਰਿਆ ਕਰੂਗੀ ਪਾਣੀ ਦੀ ਹੱਥ ਨੂੰ।
ਹੂੰ।
ਲਓ ਜੀ, ਸਿੰਮੂ ਵਰਗੀਆਂ ਦਾ ਫਿਰਦੀਆਂ ਖੇਡਦੀਆਂ, ਖਾ ਕੇ ਰੋਟੀਆਂ ਅਸੀਂ ਛਕੀਏ ਹੁਣ। ਮੈਨੂੰ ਅੱਜ ਭੁੱਖ ਹੀ ਨਹੀਂ ਲੱਗੀ ਸੀ, ਫਿਰ ਮੈਂ ਕੈਪਸੂਲ ਲੈਤਾ, ਫਿਰ ਹੁਣ ਭੁੱਖ ਜੀ ਲੱਗੀ।
ਮੈਨੂੰ ਤਾਂ ਬਾਹਲੀ ਭੁੱਖ ਲੱਗੀ ਪਈ।
ਪੁੱਤ ਪਲੀਜ਼, ਅੱਧੀ ਰਾਤ ਹੋਈ ਪਈ ਹੈ, ਤੁਸੀਂ ਸੌਂ ਜਾਇਆ ਕਰੋ। ਹੁਣ ਨਹੀਂ ਇਹਨਾਂ ਨੂੰ ਨੀਂਦ ਆਉਂਦੀ ਕਿਉਂਕਿ ਇਹਨਾਂ ਨੇ ਕਿਹੜਾ ਸਕੂਲ ਜਾਣਾ ਹੁਣ।
ਹੁਣ ਇਹਨਾਂ ਨੂੰ ਛੁੱਟੀਆਂ ਹੋ ਗਈਆਂ ਨਾ, ਹੁਣ ਇਹਨਾਂ ਨੂੰ ਨਜ਼ਾਰੇ ਆ।
ਹਾਂ, ਚਲ ਮੈਂ ਵੀ ਖਾ।